ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਦਿਖਾਉਣੇ ਆ ਸਾਡੇ ਦੇਸੀ ਅੰਬ ਦਾ ਬੂਟਾ, ਤੇ ਜਿਨ੍ਹਾਂ ਨੂੰ ਅੰਬੀਆਂ ਲੱਗੀਆਂ ਆ।
ਅੰਬੀਆਂ ਤੋੜ ਲਈਆਂ ਮੈਂ, ਇਹਨਾਂ ਦੀ ਆਪਾਂ ਬਣਾਵਾਂਗੇ ਚਟਨੀ। ਤੇ ਖਾਣ 'ਚ ਵੀ ਬੜੇ ਮਿੱਠੇ ਆ, ਇੱਕ ਦਿਨ ਲੈ ਕੇ ਗਏ ਸੀ, ਬਹੁਤ ਮਿੱਠੇ।
ਹਾਂ, ਇਹਨੇ ਪਹਿਲੀ ਵਾਰੀ ਫਲ ਦਿੱਤਾ ਬੂਟੇ ਨੇ ਤੇ ਕਾਫੀ ਫਲ ਲੱਗਿਆ ਟਾਹਣੀਆਂ ਤੇ। ਬਹੁਤ ਲੋਕ ਇਹਨੂੰ ਤੋੜ ਕੇ ਵੀ ਲੈ ਗਏ। ਉਹ ਕਣਕ ਦੀ ਵਢਾਈ ਚੱਲਦੀ ਸੀ ਤੇ ਸਿੱਟੇ ਸੁੱਟੇ ਚੁਗਣ ਵਾਲੇ ਆਉਂਦੇ ਸੀ।
ਇਹ ਦੋ ਬੂਟੇ ਆ ਆਪਣੇ, ਇੱਕ ਆ ਇਹਨੂੰ ਵੱਡੇ ਅੰਬ ਲੱਗਣਗੇ, ਇਹਨੂੰ ਛੋਟੇ ਆ।
ਹਾਂ
ਆ ਦੇਖ, ਆ ਵੇ ਆ ਛੋਟੇ ਆ ਨਾ, ਆ ਦੇਖਿਓ ਇਹ ਬੂਟਾ ਵੱਡਾ ਹੋ ਗਿਆ।
ਹਾਂ, ਇਹ ਬੂਟਾ ਵੱਡਾ ਨਾ। ਹਾਂ, ਇਹਨੂੰ
ਇਹਨੂੰ ਨਾ ਤੋੜਤਾ ਸੀ, ਬੱਕਰੀਆਂ ਚਾਰਨ ਆਏ ਤੇ ਉਹ ਬੱਕਰੀਆਂ ਨੇ ਤੋੜਤਾ ਸੀਗਾ, ਖਾ ਗਈਆਂ ਕੁਛ ਬੱਕਰੀਆਂ।
ਹਾਂ
ਇਹ ਵੱਧ ਗਿਆ ਸੀ, ਇਹ ਛੋਟਾ ਰਹਿ ਗਿਆ ਸੀ ਫਿਰ।
ਹਾਂ, ਇਹ ਅੰਬ ਦਾ ਸਾਈਜ਼ ਮੇਰੇ ਖਿਆਲ ਨਾਲ ਵੱਡਾ ਬਣੂਗਾ।
ਇਹਦਾ ਅੰਬ ਇਹ ਹੂੰ ਇਹ ਕਿਰਕੇ ਏਡੀਆਂ ਕੰਬੀਆਂ ਜਿਹੀਆਂ ਬਣਦੀਆਂ ਛੋਟੇ ਛੋਟੇ।
ਬਰਾਬਰ ਹੀ ਲੱਗੇ ਅੰਬ, ਵੱਡੇ ਹੋ ਗਏ। ਇਹ ਸਾਈਜ਼ ਵੱਡਾ ਹੋਊਗਾ।
ਹਾਂ, ਇਹ ਵੱਡੇ ਹੋਣਗੇ, ਹਾਂ ਛੋਟੇ।
ਤੇ ਆਪਾਂ ਕਹਿ ਦਿੰਨੇ ਆ ਵੀ ਮੁੱਲ ਲਿਆ ਕੇ ਲਾਇਆ ਬੂਟਾ ਜਾਂ ਕੋਈ ਕਲਮ ਦਾ ਤਿਆਰ ਕੀਤਾ ਹਨਾ। ਵੀ ਮੈਂ ਕਿਹਾ ਤਿੰਨਾਂ ਕੁ ਸਾਲਾਂ 'ਚ ਇਹਨੇ ਫਲ ਦੇਤਾ।
ਹਾਂਜੀ,
ਇਹ ਗਿੜਕ ਨਾਲ ਉੱਗਰੇ ਬੂਟੇ ਸੀਗੇ।
ਗਿੜਕਾਂ ਖਾ ਕੇ ਸੁੱਟ ਦਿੰਦੇ ਖਾਲੇ ਤੇ।
ਤਾਂ ਇੱਥੋਂ ਕੱਸੀ ਦਾ ਪਾਣੀ ਵਗਦਾ ਤੇ ਇੱਥੇ ਆਪ ਹੀ ਉੱਗਰਿਆ ਤੇ ਇਦਾਂ ਵਿੱਥ ਇਹਨਾਂ ਦੀ ਆਏ ਆ ਜਿਵੇਂ ਲਾਏ ਹੁੰਦੇ ਆ ਪੂਰੇ ਪੂਰੇ ਥਾਂ ਤੇ।
ਹਮ।
ਤੇ ਬਹੁਤ ਸੋਹਣੇ ਬੂਟੇ ਬਣਨਗੇ ਤੇ ਇਹਨਾਂ ਦੀ ਛਾਂ ਵੀ ਹੋਊਗੀ ਤੇ ਫਲ ਨਾਲ ਵੀ ਇਹ ਭਰੇ ਪਏ ਆ।
ਇੱਧਰ ਆਪਣੇ ਅੰਗੂਰ ਵੀ ਲੱਗਿਆ ਆ, ਅੰਗੂਰ ਵੀ ਲੱਗਿਆ ਆ ਆਪਣੇ।
ਹਾਂ, ਇਹ ਵੀ ਤੁਹਾਨੂੰ ਦਿਖਾਉਣੇ ਆ।
ਹਾਂ, ਗੁੱਛਿਆਂ ਦੇ ਗੁੱਛੇ ਲੱਗੇ ਪਏ ਆ, ਭਰੇ ਪਏ ਆ।
ਅੰਗੂਰ ਦੀ ਵੇਲ ਵੀ ਆਪਣੇ ਸਾਰੇ ਸੋਲਰ ਦੀ ਵਾੜ ਤੇ ਚੜੀ ਪਈ ਆ।
ਆਵੇ ਦੇਖੋ ਗੁੱਛਾ ਕਿੱਡਾ ਗਾ ਨਾ।
ਹਾਂ,
ਇਹ ਤੇ ਕੋਈ ਸਪਰੇਅ ਨਹੀਂ ਕੀਤੀ ਆਪਾਂ ਨਾ। ਕਿਸੇ ਖਾਣ ਵਾਲੀਆਂ ਚੀਜ਼ਾਂ ਤੇ ਸਪਰੇਅ ਨਹੀਂ ਕਰਨੀ ਚਾਹੀਦੀ। ਸਪਰੇਅ ਵਾਲਾ ਤਾਂ ਜ਼ਹਿਰ ਆਪਾਂ ਨੂੰ ਬਾਹਰੋਂ ਹੀ ਬਹੁਤ ਮਿਲੀ ਜਾਂਦਾ ਬਾਜ਼ਾਰਾਂ 'ਚੋਂ।
ਇੱਥੇ ਰੱਜ ਕੇ ਪੰਛੀ ਖਾਣਗੇ, ਰੱਜ ਕੇ ਆਪਾਂ ਖਾਵਾਂਗੇ ਤੇ ਰੱਜ ਕੇ ਲੰਘਣ ਟੱਪਣ ਵਾਲੇ ਖਾਣਗੇ।
ਹਾਂ, ਤੇ ਰੱਜ ਕੇ ਹੀ ਆਪਾਂ ਖਾਵਾਂਗੇ।
ਸਾਰੀ ਵਾੜ ਦੇ ਉੱਪਰ ਹੀ ਇਹ ਵੇਲ ਚੜੀ ਵੀ ਆ।
ਇਹ ਰਸਤਾ ਆ ਗਿਆ ਨਾ, ਖਾਲਾ ਜਾਂਦਾ, ਖਾਲੇ ਦੇ ਨਾਲ ਲੋਕੀ ਲੰਘਦੇ ਟੱਪਦੇ ਆ। ਕੋਈ ਪੱਠਿਆਂ ਵਾਲਾ ਆ ਗਿਆ, ਕੋਈ ਪਾਣੀਆਂ ਦੀ ਵਾਰੀ ਵਾਲਾ, ਕੋਈ ਖੇਤਾਂ ਨੂੰ ਜਾਣ ਵਾਲਾ, ਸਭ ਨੇ ਇੱਥੋਂ ਖਾ ਕੇ ਜਾਣਾ। ਚਲੋ ਕਿਸੇ ਦੇ ਕਰਮਾਂ ਨੂੰ ਨਾਲ ਆਪਾਂ ਵੀ ਖਾ ਲਾਂਗੇ ਨਾ, ਖਾਧਾ ਤਾਂ ਮੁੱਕਦਾ ਨਹੀਂ ਆ।
ਤੇ ਐਤਕੀ ਕਿੰਨੂਆਂ ਨੇ ਵੀ ਫਲ ਬਹੁਤ ਚੱਕ ਲਿਆ। ਕਿੰਨੂ ਦੇ ਤੁਹਾਨੂੰ ਇੱਥੇ ਦਿਖਦੇ ਹੋਣਗੇ,
ਕਿੰਨੂ ਬਹੁਤ ਲੱਗੇ ਪਏ ਆ।
ਬਣੇ ਵੇ ਆ ਛੋਟੇ ਛੋਟੇ ਕਿੰਨੂ। ਹੁਣ ਤੋਂ ਹੀ ਤਿਆਰ ਹੋਣ ਲੱਗਦਾ ਤੇ ਸਾਲ ਲੱਗ ਜਾਂਦਾ ਇਹਨੂੰ ਤਿਆਰ ਹੋਣ ਤੇ।
ਐਤਕੀ ਅਮਰੂਦ ਨਾ ਬੁਲਬੁਲ ਨੇ ਬਹੁਤ ਖਾਧੇ ਆਪਣੇ, ਤੇ ਹੁਣ ਫਲ ਫੇਰ ਚੁੱਕਿਆ ਏ।
ਇਹਨਾਂ ਨੂੰ ਵੀ ਸਾਰੇ ਬੂਟਿਆਂ ਨੂੰ ਫਲ ਲੱਗਿਆ ਆ। ਹਾਂ, ਜਿਹੜਾ ਵੀ ਆਪਾਂ ਭਰਾ ਖੇਤ 'ਚ ਰਹਿੰਦੇ ਉਹ ਤਾਂ ਜ਼ਰੂਰ ਲਾਉਂਦੇ ਆ, ਤੇ ਜਿੰਨੀ ਵੀ ਆਪਣੇ ਕੋਲੇ ਜਗ੍ਹਾ ਹੁੰਦੀ ਨਾ, ਥੋੜ੍ਹੇ ਥੋੜ੍ਹੇ ਬੂਟੇ ਆਪਾਂ ਨੂੰ ਲਾਉਣੇ ਚਾਹੀਦੇ ਆ।
ਅਮਰੂਦ ਬਹੁਤ ਸਵਾਦ ਆ।
ਆਹ ਬੂਟਾ ਆਪਣੇ ਨਾਲ ਤੁਹਾਨੂੰ ਸ਼ਾਇਦ ਦਿਖਦਾ ਹੋਵੇ ਅੰਜੀਰਾਂ ਦਾ ਬੂਟਾ। ਇਹਨੂੰ ਪਿਛਲੇ ਸਾਲ ਇਹਨੇ ਚਾਰ ਕੁ ਅੰਜੀਰਾਂ ਲੱਗੀਆਂ ਸੀ, ਫਲ ਲੱਗਿਆ ਸੀ। ਤੇ ਇੱਧਰੋਂ ਨਾਲ ਕਿੰਨੂਆਂ ਦੇ ਆ ਗਏ।
ਆ ਨਿੱਕਾ ਜਿਹਾ ਬੂਟਾ ਆ, ਇਹਨੂੰ ਵੀ ਅਮਰੂਦ ਲੱਗਿਆ ਏ, ਦੇਖੋ ਆਹ ਭਰਿਆ ਪਿਆ ਅਮਰੂਦਾਂ ਨਾਲ, ਇਹ ਕਿੰਨਾ ਫਲ ਚੁੱਕਿਆ ਇਹਨੇ।
ਬਸ।
ਇਹ ਰੈੱਡ ਤਾਈਵਾਨ ਆ, ਇਹਨੂੰ ਲਾਲ ਅਮਰੂਦ ਲੱਗਣਗੇ।
ਹਮ।
ਇੰਨੀ ਕੁ ਜਗ੍ਹਾ ਆਪਣੇ ਸੋਲਰ ਦੇ ਥੱਲੇ ਜਿਹੜੀ ਪਈ ਆ ਤੇ ਉਹ ਆਪਾਂ ਫਲਦਾਰ ਬੂਟੇ ਲਾ ਰੱਖੇ ਆ। ਉਧਰ ਨਿੰਬੂ ਦਾ, ਚੀਕੂ ਦਾ ਬੂਟਾ, ਤੇ ਚੀਕੂ ਨੂੰ ਵੀ ਕਾਫੀ ਫਲ ਚੱਕ ਰੱਖਿਆ।
ਚੀਕੂ ਵੀ ਲੱਗੇ ਹੋਏ ਆਪਣੇ।
ਤੁਹਾਨੂੰ ਦਿਖਾਉਣੇ ਚੀਕੂ ਦੇ ਵੀ ਫਲ ਲੱਗਿਆ ਪਿਆ, ਚੀਕੂ ਨੂੰ ਵੀ ਤੇ ਚੀਕੂ ਨੂੰ ਲੱਗਿਆ ਪਿਆ।
ਚੀਕੂ ਬਣੇ ਪਏ ਆ। ਆਪਣੀਆਂ ਤੋਰੀਆਂ ਦੀਆਂ ਵੱਲਾਂ ਨਾ ਆਪਾਂ ਤਾਰ ਤੇ ਚੜਾ ਦਈਏ।
ਤੇ ਇੱਥੋਂ ਤੱਕ ਵੀ ਅੰਗੂਰਾਂ ਦੇ ਬੂਟੇ ਭਰੇ ਪਏ ਆ ਸਾਰੇ।
ਆਹ ਵੱਲਾਂ ਤੋਰੀਆਂ ਦੀਆਂ ਤਾਰਾਂ ਤੇ ਚੜਾਈਏ ਇਹਨਾਂ ਨੂੰ, ਤੋਰੀਆਂ ਵੀ ਲੱਗੀਆਂ ਹੋਈਆਂ।
ਕਹਿੰਦਾ ਮਤਲਬ ਵੀ ਥੋੜ੍ਹੀ ਜਿਹੀ ਮਿਹਨਤ ਦੇ ਨਾਲ ਹੀ ਸਾਰਾ ਕੁਝ ਹੋ ਸਕਦਾ। ਆਪਣੀ ਇਹੋ ਜਿਹੀ ਧਰਤੀ ਆ ਵੀ ਇੱਦਾਂ ਨਹੀਂ ਹੈਗਾ ਵੀ ਕੋਈ ਵੀ ਚੀਜ਼ ਆਪਾਂ ਲਾ ਦਿਆਂਗੇ ਤੇ ਆਪਾਂ ਨੂੰ ਨਿਰਾਸ਼ਾ ਮਿਲੂਗੀ।
ਨਿੰਬੂ ਵੀ ਲੱਗਣ ਲੱਗ ਗਏ ਆਪਣੇ।
ਨਿੰਬੂ ਨੂੰ ਵੀ ਫਲ ਲੱਗਿਆ ਸੀ, ਕੋਈ ਸਪਰੇਅ ਨਹੀਂ ਕੀਤੀ ਤਾਂ ਕਰਕੇ ਇਹਦੇ ਤੇ ਸੁੰਡੀ ਵੀ ਬੈਠੀ ਆ।
ਸੁੰਡੀ ਬੈਠੀ ਹੈ ਨਾ, ਕਿਹੋ ਜਿਹੀ ਹੈ ਸੁੰਡੀ ਇਹ, ਰੰਗ ਬਰੰਗੀ।
ਹਾਂ, ਬਸ ਇਹਨੂੰ ਖਾ ਕੇ ਇੱਥੇ ਇਹ ਤਿਤਲੀ ਬਣ ਕੇ ਉੱਡ ਜਾਂਦੀ ਤੇ ਇਹਨੂੰ ਫਲ ਵੀ ਕਾਫੀ ਲੱਗਿਆ ਹੋਇਆ।
ਆਹ ਸੁੰਡੀ ਤਾਂ ਮੈਂ ਪਹਿਲੀ ਵਾਰ ਦੇਖੀ ਐ ਇਹੋ ਜਿਹੀ।
ਇਹ ਤੇ ਬਹੁਤ ਹੁੰਦੀ, ਇਹਨੂੰ ਇਦਾਂ ਕਰਕੇ ਐਂ ਆਪਾਂ ਮਾਰ ਸਕਦੇ ਹਾਂ।
ਮਰ ਗਈ ਬਸ।
ਬਸ ਇਹਨੇ ਵੀ ਫਲ ਚੱਕ ਲਿਆ ਕਾਫੀ, ਪੱਤੇ ਖਾ ਰਹੀ ਇਹ।
ਆਹ ਵੀ ਇੱਥੇ ਵੀ ਬੈਠੀ ਆ, ਉਹ ਪੱਤੇ ਖਾ ਗਈ ਸਾਰੇ ਹਨਾ। ਹਮ।
ਇੱਥੇ ਆਪਾਂ ਥੱਲੇ ਲਾਤੇ ਸੀ ਗੰਢੇ, ਤੇ ਗੰਢਿਆਂ ਦੇ ਵਿੱਚ ਭਿੰਡੀਆਂ ਉੱਗਰੀਆਂ ਖੜੀਆਂ, ਗੰਢੇ ਪੱਟੇ ਜਾਣਗੇ ਤੇ ਭਿੰਡੀਆਂ ਹੋ ਜਾਣਗੀਆਂ। ਸੋ ਇੰਨੀ ਕੁ ਜਗ੍ਹਾ ਦੇ ਵਿੱਚ ਹੀ ਸਾਡੇ ਸਬਜ਼ੀ ਖਾਣ ਨੂੰ ਮੁੱਕਦੀ ਨਹੀਂ, ਨਾਲ ਤਾਂ ਅਸੀਂ ਰੱਜ ਕੇ ਖਾਂਦੇ ਤੇ ਨਾਲੇ ਲੰਘਣ ਟੱਪਣ ਵਾਲੇ ਲੋਕ। ਮਿਲਦੇ ਆ ਜੀ ਤੁਹਾਨੂੰ ਅਗਲੇ ਵਲੋਗ ਦੇ ਵਿੱਚ, ਓਨਾ ਚਿਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅਸੀਂ ਬਣਾਵਾਂਗੇ ਹੁਣ ਅੰਬ ਦੀ ਚਟਨੀ ਘਰੇ ਜਾ ਕੇ। ਠੀਕ ਹੈ ਜੀ।